ਸ਼ਹਿਰ ਵਾਲੇ, ਸਮਾਣੇ ਵਾਲਿਓ, ਦੇਖੀ ਹੈ ਕਦੇ ਆਹ ਲੋਕੇਸ਼ਨ? ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਸਮਾਣੇ ਦੀ ਇੱਕ ਅਜਿਹੀ ਲੋਕੇਸ਼ਨ 'ਤੇ, ਜਿਹੜੀ ਲੰਘਦੇ ਸਾਰੇ ਨੇ ਉਸ ਦੇ ਕੋਲ ਦੀ, ਦੇਖਦੇ ਸਾਰੇ ਨੇ, ਪਰ ਯਾਦ ਨਹੀਂ ਰਹਿੰਦੀ। ਅਤੇ ਗਲੀ ਤੁਸੀਂ ਆਪ ਪਛਾਣੋ। ਅਤੇ ਆਹ ਦੇਖੋ ਜੀ, ਇੱਕੋ ਹੀ ਲਾਈਨ ਦੇ ਵਿੱਚ ਬਹੁਤ ਪੁਰਾਣੀ ਇਮਾਰਤ, ਜਿਹਦੇ 'ਤੇ ਜਿੰਨੇ ਦਰਵਾਜ਼ੇ ਨੇ ਸਾਰਿਆਂ ਨੂੰ ਜਿੰਦਰੇ ਲੱਗੇ ਨੇ। ਅਰ ਇਹ ਜਿੰਦਰੇ ਅੱਜ ਦੇ ਨਹੀਂ, ਬਹੁਤ ਪੁਰਾਣੇ ਸਮੇਂ ਤੋਂ ਇਸੇ ਤਰ੍ਹਾਂ ਲੱਗੇ ਹੋਏ ਨੇ। ਬਚਪਨ ਦੇ ਵਿੱਚ ਜਦ ਅਸੀਂ ਸਕੂਲ ਪੜ੍ਹਦੇ ਸੀ, ਉਦੋਂ ਵਿੱਚੋਂ ਇੱਕ ਜਾਂ ਦੋ ਦਰਵਾਜ਼ੇ ਖੁੱਲ੍ਹੇ ਹੁੰਦੇ ਸੀਗੇ। ਲੋਕੇਸ਼ਨ ਹੁਣ ਤੁਸੀਂ ਪਛਾਣ ਲਈ ਹੋਣੀ। ਇਹ ਸਾਹਮਣੇ ਕੰਨਿਆ ਸਕੂਲ, ਨਾਲ ਸਦਰ ਥਾਣਾ ਸਮਾਣਾ। ਅਤੇ ਹੁਣ ਆਪਾਂ ਇਸ ਤੋਂ ਥੋੜ੍ਹਾ ਜਿਹਾ ਹੋਰ ਅੱਗੇ ਨੂੰ ਹੋ ਰਹੇ ਹਾਂ, ਤੁਹਾਨੂੰ ਇੱਕ ਹੋਰ ਵੀ ਪੁਰਾਣੀ ਯਾਦਗਾਰ ਚੀਜ਼ ਦਿਖਾਵਾਂਗੇ, ਜਿਹੜੀ ਆਜ਼ਾਦੀ ਤੋਂ ਵੀ ਪਹਿਲਾਂ ਦੀ ਹੈ, ਅੰਗਰੇਜ਼ਾਂ ਦੇ ਟਾਈਮ ਦੀ। ਅਤੇ ਇੱਕ ਆਹ ਹੈ ਦਰਵਾਜ਼ਾ ਜੀ, ਇਕੱਲਾ ਇਹਦਾ ਗੇਟ ਗੇਟ ਜਿਹਾ ਰਹਿ ਗਿਆ ਹੈ, ਖੰਭਾ। ਅਤੇ ਅੱਗੇ ਲੈ ਕੇ ਚੱਲਦੇ ਹਾਂ ਹੁਣ ਤੁਹਾਨੂੰ। ਸਵੇਰ ਦਾ ਟਾਈਮ ਹੈ, ਅੱਧੇ ਕੁ ਲੋਕ ਹਜੇ ਸੁੱਤੇ ਪਏ ਨੇ ਅਤੇ ਅੱਧੇ ਕੁ ਹਜੇ ਆਪਣੇ ਕੰਮਕਾਰ ਨੂੰ ਜਾ ਰਹੇ ਨੇ। ਅਤੇ ਬਾਊ ਜੀ ਵੀ ਆਪਣਾ ਕਾਰੋਬਾਰ 'ਤੇ ਜਾਣ ਦੀ ਤਿਆਰੀ ਕਰ ਰਹੇ ਨੇ। ਅਤੇ ਸਾਹਮਣੇ ਮੇਰੇ ਇੱਕ ਦਰਵਾਜ਼ਾ ਹੋਰ ਦਿਖ ਰਿਹਾ ਜੀ, ਗੇਟ, ਐਂਟਰੀ ਪੁਆਇੰਟ ਕਹਿ ਦਈਏ, ਗੇਟ ਕਹਿ ਦਈਏ। ਅਤੇ ਇਹ ਦਰਵਾਜ਼ਾ ਹੁਣ ਨਿਕਲੇਗਾ ਜੀ ਜਾ ਕੇ ਪੁਰਾਣਾ ਮੋਤੀਆ ਬਾਜ਼ਾਰ, ਜਿਹਨੂੰ ਮੋਤੀਆ ਬਾਜ਼ਾਰ ਕਹਿ ਰਹੇ ਸੀਗੇ। ਦੇਖੋ, ਹਜੇ ਵੀ ਇਹ ਬੁਲੰਦ ਖੜ੍ਹੇ ਆ, ਆਪਣੀ ਜਗ੍ਹਾ 'ਤੇ ਸਥਿਰ ਹੈ। ਤਾਂ ਇੱਥੋਂ ਆਪਾਂ ਟਰਨ ਲੈਂਦੇ ਹਾਂ ਸ਼ਨੀਦੇਵ ਮੰਦਰ ਵੱਲ, ਸ਼੍ਰੀ ਸ਼ਨੀਦੇਵ ਮੰਦਰ ਵੱਲ ਨੂੰ ਟਰਨ ਲੈ ਲਿਆ। ਲੋਕੇਸ਼ਨ ਹੁਣ ਸਾਰਿਆਂ ਨੂੰ ਦੱਸ ਦਿੱਤੀ ਹੈ। ਇਹ ਪੁਰਾਣੀਆਂ ਗਲੀਆਂ ਨੇ ਸ਼ਹਿਰ ਦੀਆਂ, ਇਮਾਰਤਾਂ ਨਵੀਆਂ ਬਣ ਗਈਆਂ ਨੇ, ਪਰ ਗਲੀਆਂ ਉਹੀ ਪੁਰਾਣੀਆਂ ਨੇ। ਕੁਛ ਕੁਛ ਮਕਾਨ ਹਜੇ ਵੀ ਪੁਰਾਣੇ ਸਮੇਂ ਦੇ ਖੜ੍ਹੇ ਨੇ, ਪਰ ਜ਼ਿਆਦਾਤਰ ਨਵੇਂ ਬਣ ਚੁੱਕੇ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਇਹੋ ਜਿਹੀ ਵੀਡੀਓ ਦੇਖਣ ਵਾਸਤੇ।